ਹਾਂਜੀ ਦੋਸਤੋ, ਇਦਾਂ ਕਿਉਂ? ਤੁਸੀਂ ਪੜ੍ਹ ਲਿਆ ਹੋਣਾ। ਅੱਜ ਗੱਲ ਕਰਨੀ ਬਿਲਕੁਲ ਤਾਜ਼ਾ, ਕੱਲ੍ਹ ਜਾਂ ਪਰਸੋਂ ਦੀ ਖਬਰ ਹੈ। ਇੱਕ ਲੜਕੀ ਸਾਬਤ ਸੂਰਤ ਇੱਕ ਉੱਚ ਪ੍ਰੀਖਿਆ ਦੇਣ ਗਈ। ਰਾਜਸਥਾਨ ਦੀ ਖਬਰ ਹੈ, ਬਹੁਤ ਵਾਇਰਲ ਹੋਈ ਆ, ਤੁਸੀਂ ਦੇਖੀ ਹੋਣੀ ਆ ਖਬਰਾਂ 'ਚ ਵੀ, ਮੀਡੀਆ 'ਚ ਵੀ, ਹਰ ਚੈਨਲ ਤੇ ਉਹ, ਹਰ ਪੇਜ ਤੇ ਉਹ ਖਬਰ ਦੇਖਣ ਨੂੰ ਮਿਲੀ ਕਿ ਇੱਕ ਲੜਕੀ ਨੂੰ ਪ੍ਰੀਖਿਆ 'ਚੋਂ ਉਠਾ ਦਿੱਤਾ ਗਿਆ। ਕਿਉਂ? ਪਤਾ ਕਿਉਂ? ਉਸ ਲੜਕੀ ਨੇ ਅੰਮ੍ਰਿਤ ਪਾਨ ਕੀਤਾ ਹੋਇਆ ਸੀ, ਕਕਾਰਾਂ ਦੀ ਧਾਰਨੀ ਸੀ, ਕਕਾਰ ਪਾਏ ਹੋਏ ਸੀਗੇ ਔਰ ਉਹਨੂੰ ਇਹ ਫਰਮਾਨ ਹੋਇਆ, ਹੁਕਮ ਹੋਇਆ ਮੈਨੇਜਮੈਂਟ ਵੱਲੋਂ ਕਿ ਇਹ ਆਪਣੇ ਕਕਾਰ ਉਤਾਰ ਕੇ ਤੁਸੀਂ ਫੇਰ ਪ੍ਰੀਖਿਆ ਵਿੱਚ ਬਹਿ ਸਕਦੇ ਹੋ। ਪਹਿਲਾਂ ਤੁਹਾਨੂੰ ਪ੍ਰੀਖਿਆ ਵਿੱਚ ਬਹਿਣ ਤੋਂ ਆਪਣੇ ਕਕਾਰ ਉਤਾਰਨੇ ਪੈਣਗੇ। ਕਿਉਂ? ਇੰਨਾ ਕਕਾਰਾਂ ਤੋਂ ਇੰਨਾ ਦੁਖੀ, ਇੰਨਾ ਖਫਾ, ਇੰਨੀ ਐਲਰਜੀ ਕਿਉਂ? ਇੱਕ ਸਵਾਲ ਹੈ। ਹਰ ਧਰਮ ਦਾ ਆਪਣਾ ਚਿੰਨ੍ਹ ਹੈ, ਹਰ ਧਰਮ ਦਾ ਆਪਣਾ ਨਿਸ਼ਾਨ ਹੈ, ਹਰ ਧਰਮ ਨੂੰ ਹੱਕ ਹੈ ਕਿ ਆਪਣਾ ਨਿਸ਼ਾਨ, ਆਪਣਾ ਚਿੰਨ੍ਹ ਧਾਰਨ ਕਰ ਸਕਦਾ ਹੈ। ਕਦੀ ਕਿਸੇ ਹੋਰ ਧਰਮ ਬਾਰੇ ਨਹੀਂ ਸੁਣਿਆ ਕਿ ਫਲਾਣੇ ਧਰਮ ਨੂੰ ਇਸ ਤਰ੍ਹਾਂ, ਫਲਾਣੇ ਨੂੰ ਇਸ ਤਰ੍ਹਾਂ। ਕੱਲੇ ਇੱਥੇ ਗੱਲ ਧਰਮੀ ਲੋਕਾਂ ਦੀ ਨਹੀਂ ਕਰਦਾ, ਆਮ ਲੋਕਾਂ ਦੀ ਨਹੀਂ ਕਰਦਾ। ਆਮ ਲੋਕਾਂ ਨੂੰ ਇਹ ਗੱਲ ਦਾ ਕੋਈ ਮਤਲਬ ਨਹੀਂ। ਆਮ ਲੋਕ ਇਕੱਠੇ ਆ ਤੇ ਇਕੱਠੇ ਰਹਿਣਾ ਚਾਹੁੰਦੇ ਕਿ ਇਹਨੂੰ ਹਿੰਦੂ ਨਾ, ਸਿੱਖ ਨਾ, ਮੁਸਲਮਾਨ ਨਾ, ਈਸਾਈ ਨਾ, ਕੋਈ ਐਲਰਜੀ, ਕੋਈ ਦੁੱਖ, ਕੋਈ ਤਕਲੀਫ ਨਹੀਂ ਹੈ। ਜਿੰਨੇ ਵੀ ਕੀਤਾ ਉੱਥੋਂ ਦੀ ਸਰਕਾਰ ਜ਼ਿੰਮੇਵਾਰ ਆ, ਪ੍ਰਸ਼ਾਸਨ ਜ਼ਿੰਮੇਵਾਰ ਆ। ਕੀ ਇਹਦਾ ਮਤਲਬ ਇਹ ਹੈ ਕਿ ਜਿੰਨੇ ਚੰਗੀ ਉਚੇਰੀ ਪੜ੍ਹਾਈ ਕਰਨੀ ਹੈ, ਸੋਚਣ ਵਾਲੀ ਗੱਲ ਆ, ਜਿੰਨੇ ਚੰਗੀ ਉਚੇਰੀ ਪੜ੍ਹਾਈ ਕਰਨੀ ਆ ਉਹ ਅੰਮ੍ਰਿਤ ਨਾ ਛਕੇ, ਇਹਦਾ ਮਤਲਬ ਇਹ ਹੈ? ਉਹ ਕਕਾਰ ਨਾ ਪਾਵੇ, ਇਹਦਾ ਮਤਲਬ ਇਹ ਹੈ? ਅਗਰ ਇਹਦਾ ਮਤਲਬ ਇਹ ਆ ਤੇ ਬਹੁਤ ਹੀ ਘਟੀਆ, ਨਿਹਾਇਤ ਹੀ ਨੀਵੇਂ ਦਰਜੇ ਦੀ ਸੋਚ ਆ। ਹਰ ਧਰਮ ਨੂੰ ਹੱਕ ਆ। ਫਿਰ ਕੱਲੇ ਪੰਜਾਬੀਆਂ ਦਾ ਜਾਂ ਸਿੱਖ ਧਰਮ ਨਾਲ ਇਸ ਤਰ੍ਹਾਂ ਕਿਉਂ? ਪੰਜਾਬ ਦੇ ਸਕੂਲਾਂ ਚਲੇ ਜਾਓ ਪ੍ਰਾਈਵੇਟ ਤੇ ਪੰਜਾਬੀ ਬੋਲਣ ਤੇ ਪਾਬੰਦੀ ਲੱਗ ਜਾਂਦੀ ਆ। ਪੰਜਾਬੀ ਨਹੀਂ ਬੋਲਣੀ, ਇਹ ਗਵਾਰਾਂ ਦੀ ਭਾਸ਼ਾ। ਕਕਾਰ ਪਾਇਆ, ਇਹ ਆਮ ਸੁਣਨ ਚ ਆਉਂਦੀਆਂ ਗੱਲਾਂ ਆਪਣੀ। ਪਿੱਛੇ ਦਿੱਲੀ ਵੀ ਇਹ ਰੌਲਾ ਪਿਆ ਸੀ ਕਿ ਮੈਟਰੋ 'ਚ ਵੀ ਕੋਈ ਰੌਲਾ ਇਸ ਤਰ੍ਹਾਂ ਪਿਆ ਸੀਗਾ। ਬਾਹਰਲੇ ਦੇਸ਼ਾਂ 'ਚ ਵਿਚਰਦੇ ਆ, ਜਾਂਦੇ ਦੇਖੀ, ਉੱਥੇ ਇਹ ਗੱਲਾਂ ਨਹੀਂ ਦੇਖੀਆਂ, ਬਹੁਤ ਘੱਟ ਦੇਖਣ ਨੂੰ ਸੁਣਨ ਨੂੰ ਮਿਲਦੀਆਂ ਇਸ ਤਰ੍ਹਾਂ ਦੀਆਂ ਗੱਲਾਂ। ਪਰ ਇੱਥੇ ਜ਼ਿਆਦਾਤਰ ਸਾਡੇ ਇੱਦਾਂ ਕਿਉਂ ਹੁੰਦਾ? ਹੁੰਦਾ ਜਾਂ ਇਹ ਜਾਣ ਬੁੱਝ ਕੇ ਕੀਤਾ ਜਾਂਦਾ? ਇਹਦੇ ਪਿੱਛੇ ਕੀ ਮਨਸਾ ਹੋ ਸਕਦੀ ਹੈ?
ਕੁੱਲ ਮਿਲਾ ਕੇ ਕਿਸੇ ਦੇ ਧਰਮ ਨੂੰ ਕੋਈ ਚਿੰਨ੍ਹ ਪਾਉਣ ਤੋਂ ਰੋਕਣਾ ਬਹੁਤ ਹੀ ਮਾੜੀ ਗੱਲ ਹੈ। ਹਰ ਧਰਮ ਦਾ ਹੱਕ ਹੈ ਆਪਣਾ ਪ੍ਰਚਾਰ, ਆਪਣਾ ਚਿੰਨ੍ਹ ਧਾਰਨ ਕਰ ਸਕਦਾ, ਕੋਈ ਵੀ ਧਰਮ ਹੈ। ਫਿਰ ਸਿੱਖ ਧਰਮ ਦੇ ਵਿੱਚ ਹੀ ਕਕਾਰਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ? ਅਕਸਰ ਗਾਹੇ ਬਗਾਹੇ ਇਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ, ਆਪਾਂ ਦੇਖਦੇ ਰਹਿੰਦੇ ਹਾਂ। ਇਹ ਵੀ ਕੋਈ ਤਰ੍ਹਾਂ ਕਾਨੂੰਨ ਬਣਨਾ ਚਾਹੀਦਾ ਕਿ ਜਿਹੜਾ ਵੀ ਕੋਈ ਧਰਮ ਆਪਣੇ ਧਰਮ ਦਾ ਚਿੰਨ੍ਹ ਪਾਉਂਦਾ, ਕਿਤੇ ਵੀ ਜਾਂਦਾ, ਕਿਸੇ ਪ੍ਰੀਖਿਆ 'ਚ ਬਹਿੰਦਾ, ਕਿਤੇ ਯਾਤਰਾ ਕਰਦਾ, ਉਹਨੂੰ ਪੂਰਾ ਹੱਕ ਹੋਵੇ ਕਿ ਉਹ ਆਪਣਾ ਚਿੰਨ੍ਹ, ਆਪਣੇ ਕਕਾਰ, ਜੇ ਸਿੱਖ ਧਰਮ ਕਰਕੇ ਕਕਾਰ ਪਾ ਕੇ ਆਪਣਾ ਉਹ ਜਾਂ ਪ੍ਰੀਖਿਆ 'ਚ ਬਹਿ ਸਕੇ ਜਾਂ ਕਿਤੇ ਵੀ ਆਪਣਾ ਐਂਟਰੀ ਹੋ ਸਕੇ। ਤੁਸੀਂ ਸਹਿਮਤ ਹੋ? ਇੱਥੇ ਕਿਸੇ ਧਰਮ ਦੀ ਗੱਲ ਨਹੀਂ ਕਰ ਰਿਹਾ ਮੈਂ, ਇਹ ਕੋਈ ਲੜਕੀ ਗੱਲ ਕਰ ਰਿਹਾ, ਪ੍ਰਸ਼ਾਸਨ ਦੀ ਗੱਲ ਕਰ ਰਿਹਾ। ਧਰਮ ਕੋਈ ਨਹੀਂ ਮਾੜਾ, ਧਰਮ ਸਾਰੇ ਚੰਗੇ ਆ, ਸਾਰੇ ਸਨਮਾਨਯੋਗ, ਹਰ ਧਰਮ, ਹਰ ਧਰਮ ਦਾ ਚਿੰਨ੍ਹ, ਹਰ ਧਰਮ ਦਾ ਗ੍ਰੰਥ, ਪੰਥ, ਸਭ ਕੁਝ। ਪਰ ਸਿਰਫ ਹਮੇਸ਼ਾ ਜਦੋਂ ਇਹ ਗੱਲ ਹੁੰਦੀ ਹੈ, ਸਿੱਖ ਤੇ ਕਕਾਰਾਂ ਨਾਲ ਹੀ ਹੁੰਦੀ ਹੈ। ਇੱਦਾਂ ਕਿਉਂ? ਤੁਸੀਂ ਆਪਣੇ ਵਿਚਾਰ ਸਾਰਥਕ ਭਾਸ਼ਾ ਵਿੱਚ ਕਮੈਂਟ ਬਾਕਸ ਵਿੱਚ ਦੇਣੇ ਆ। ਧੰਨਵਾਦ ਪਿਆਰਿਓ।